ਕਹਿੰਦੇ 40 41 ਲੀਡਰ ਰਾਤ ਨੂੰ ਗਾੜੀਆਂ ਬੰਨ ਕੇ ਕੁਰਬਾਨ ਲਾ ਕੇ ਕਿੱਲੇ ਦੇ ਡਾਂਗ ਤੀ ਸਿਕਿਉਰਟੀ ਵਾਲੇ ਲਾਤੇ ਤੇ ਰਾਤ ਨੂੰ ਸਰਸਾ ਵਾਲੇ ਕੋਲੇ ਵੋਟਾਂ ਲਈ ਗਏ ਆ ਕਹਿੰਦੇ 40 41 ਤੇ ਖਟੜਾ ਸਾਹਿਬ ਕਹਿੰਦੇ 47 ਗਏ ਆ ਮੈਨੂੰ ਕਹਿੰਦੇ ਹੂੰ ਤੇ ਮੈਂ ਉਹ ਗੱਲ ਕਰ ਰਿਹਾ ਜੋ ਉਸ ਰਿਸਪੈਕਟੇਬਲ ਡੀਆਈਜੀ ਰਿਟਾਇਰਡ ਦੀ ਸਟੇਟਮੈਂਟ ਠੀਕ ਹੈ ਜੋ ਕਿ ਇੱਕ ਤੱਥਾਂ ਤੇ ਆਧਾਰਿਤ ਹੈ ਗੁਰੂਗੰਗ ਸਾਹਿਬ ਦੀ ਬਾਪੂ ਦੀ ਬੇਅਦਬੀ ਹੋਈ ਉਹਦੀ ਪੱਗ ਗਲੀਆਂ ਚ ਖਿਲਰੀ ਪਈ ਆ ਤੇ ਤੁਸੀਂ ਇਲੈਕਸ਼ਨ ਖਿੱਦਣ ਲਈ ਇਹ ਦੋਨੇ ਲੀਡਰ ਰਾਤ ਨੂੰ ਸਰਸਾ ਵਾਲੇ ਕੋਲੇ ਜਾਂਦੇ ਆ ਜਿਵੇਂ ਹਨਾ ਬਿਲਕੁਲ ਗਏ ਅਸੀਂ ਖਬਰਾਂ ਪੜ੍ਹੀਆਂ ਮਰਜੋ ਯਾਰ ਸ਼ਰਮਨਾ ਉਹ ਕੌਮ 5 ਲੱਖਾਂ ਬਾਰਡਰ ਤੋਂ ਆਉਂਦੀਆਂ ਪਾਕਿਸਤਾਨ ਦੇ ਤੋਂ ਚਾਈਨਾ ਦੇ ਤੋਂ ਜੰਮੂ ਕਸ਼ਮੀਰ ਚੋਂ ਚਾਰ ਸਿੱਖ ਹੁੰਦੇ ਆ ਸਹੀ ਉਹ 2% ਸਾਰੀ ਦੁਨੀਆ ਚ ਵਰਲਡ ਚ ਗੁਰੂ ਦੇ ਲੰਗਰ ਚੱਲਦੇ ਆ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦੇ ਤੇ ਨਾਲ ਦਵਾਈਆਂ ਦੇ ਵੀ ਅਸੀਂ ਸਟਾਰਟ ਕਰ ਦਿੱਤੇ ਕਿ ਜੇ ਬਿਮਾਰ ਆ ਦਵਾਈ ਵੀ ਦੇਵਾਂਗੇ ਅਸੀਂ ਉਹ ਕੌਮ ਐ ਇੰਨੀ ਬਹਾਦਰ ਕੌਮ ਐ ਤੇ ਸਾਡੇ ਗੁਰੂ ਦੀ ਪੱਗ ਗਲੀਆਂ ਚ ਰੋਲਦੀ ਯਾਰ ਪਾਰਨ ਵਾਲੇ ਨੇ ਤਾਂ ਰੋਲੀ ਉਦੋਂ ਬਾਅਦ 17 ਸਾਲ ਸਾਡੇ ਪੋਲੀਟਿਕਲ ਲੀਡਰਾਂ ਨੇ ਸਾਨੂੰ ਰੋਲਿਆ ਬੋਲੋ ਸੱਚ ਆ ਬਿਲਕੁਲ ਰੋਲਿਆ ਮੰਨ ਰਿਆ ਦੋਨੇ ਸਾਡੇ ਟਾਪ ਦੇ ਪੱਤਰਕਾਰ ਆ ਹਾਲ ਤਾਂ ਥੋੜੀ ਇਹਨਾਂ ਤੋਂ ਦੂਰ ਹੋ ਜਾ ਕੋਈ ਚਿੰਤਾ ਨਹੀਂ ਕੁਰਸੀ ਲੱਗੀ ਆ ਬੀਬੀ ਵੀ ਉਹਦੇ ਨਾਂ ਤੇ ਮੈਂ ਗੁਰੂਗੰਨ ਸਾਹਿਬ ਦੀ ਬੇਅਦਵੀ ਤਿੰਨਾਂ ਮਹੀਨਿਆਂ ਚ ਠੀਕ ਕਰ ਦੂੰ ਕਹਿੰਦੇ ਇਹ ਕਹਿੰਦਾ ਮੈਂ ਛੇਾਂ ਚ ਕਰ ਦੂੰ ਹਾਵੀ ਬੋਲੋ ਬਿਲਕੁਲ ਸੱਚਾ ਨਾ 3 ਚ ਹੋਈ ਨਾ 6 ਚ ਹੋਈ ਮਿਨੋਰਟੀ ਕਮਿਸ਼ਨ ਚੇਅਰਮੈਨ ਤੇ ਅਸੀਂ ਮਿਲੇ ਉਹਨਾਂ ਨੇ ਕਮੇਟੀ ਦੇ ਵਿੱਚ ਸਾਡੀ ਚੱਲੀ ਗਈ ਲੈਟਰ ਜੀ ਲੀਗਲੀ ਤੌਰ ਤੇ ਗਈ ਹੈ ਮੈਂ ਕੋਸ਼ਿਸ਼ ਕਰ ਰਿਹਾ ਨਵਾਨੀ ਜੀ ਮੇਰੇ ਲਈ ਅਰਦਾਸ ਕਰਦੇ ਹੋ ਕਿ ਸਾਡੇ ਗੁਰੂ ਗੰਗ ਸਾਹਿਬ ਦੀ ਬੇਅਦਬੀ ਲੋਕਾਂ ਦੇ ਸਾਹਮਣੇ ਆਵੇ ਕੋਈ ਉੱਥੇ ਕਾਨੂੰਨ ਬਣੇ ਫਾਸੀ ਦਾ ਮਾਫ ਕਰਨਾ ਮੈਂ ਕਲੀਨ ਜੀ ਹਾਂ ਪਰ ਤੁਹਾਨੂੰ ਨੇ ਦੀਦੀ ਸੁਪਰੀਮ ਕੋਰਟ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਲਿਵਿੰਗ ਗੁਰੂ ਹੈ ਲੇਵਿੰਗ ਰੂਮ ਇਹਨਾਂ ਜਾਗ ਦੀ ਜੋਗ ਦੀ ਸਰੂਪ ਹੈ ਇਹਨਾਂ ਦੂਜੇ ਲੋਕਾਂ ਨੂੰ ਜਿੰਦਗੀ ਜਿਹੜੇ ਮੈਨੂੰ ਸਲਾਹਾਂ ਦਿੰਦੇ ਆ ਭੱਗ ਮੰਨ ਲਾ ਦਾੜੀ ਰੱਖ ਲੈ ਵੀ ਤੁਸੀਂ ਤਾਂ ਦਾੜੀਆਂ ਬੰਨ ਕੇ ਰਾਤ ਨੂੰ ਸਰਸਾ ਵਾਲੇ ਕੋਲੇ ਜਾਂਦੇ ਆ ਕਲਵੰਤ ਸਿੰਘ ਨਹੀਂ ਜਾਊਗਾ ਨੋ ਮਰ ਜੂਗਾ ਜਿਸ ਨੇ ਸਾਡੀ ਬਾਪੂ ਦੀ ਬੇਇੱਜ਼ਤੀ ਕੀਤੀ ਤੁਸੀਂ ਉਹਦੇ ਕੋਲੇ ਵੋਟਾਂ ਲੈਣ ਜਾਂਦੇ ਆ 42 ਸਾਲ ਦੀ ਉਮਰ ਚ ਗੁਰੂ ਗੋਬਿੰਦ ਸਿੰਘ ਜੀ ਚਲੇ ਗਏ ਚਾਰੇ ਬੱਚੇ ਬਾਰ ਕੇ ਉਹ ਤਾਂ ਨਹੀਂ ਭੱਜੇ ਛੱਡ ਕੇ ਸਾਨੂੰ 1708 ਚ ਜਦੋਂ ਗੁਰੂ ਗੋਬਿੰਦ ਸਿੰਘ ਗਏ ਸਾਡੀ ਬਾਹ ਉਹ ਲੀਡਰੋ ਦੋਨੇ ਲੀਡਰੋ ਬੋਲੋ ਕਿਹਨੂੰ ਫੜਾ ਕੇ ਗਏ ਗੁਰੂਗੰਗ ਸਾਹਿਬ ਨੂੰ ਸੱਚ ਨਾਲ ਕਿਹਾ ਗੁਰੂ ਮਾਨੇਓ ਗ੍ਰੰਥ ਪਰਗਟ ਗੁਰਾਂ ਕੀ ਦੇ ਠੀਕ ਹੈ ਉਹ ਗੁਰੂਗੰਗ ਸਾਹਿਬ ਲਾਈਵ ਜਿਹਨੂੰ ਲਾਈਵ ਖਿਆ ਗੁਰੂ ਸੁਪਰੀਮ ਕੋਰਟ ਨੇ ਜਿਸ ਨੂੰ ਅਸੀਂ ਸ਼ਾਮ ਨੂੰ ਸਿਗਾਸ਼ਨ ਕਰਦੇ ਆ ਸਵੇਰ ਪ੍ਰਕਾਸ਼ ਕਰਦੇ ਆ ਜੀ ਕੜਾ ਪ੍ਰਸ਼ਾਦ ਦਰ ਪ੍ਰਮਾਨ ਕਰਦੇ ਆ ਲੰਗਰ ਦਰ ਪ੍ਰਵਾਨ ਕਰਦੇ ਆ ਸਾਡੇ ਘਰ ਚ ਖੁਸ਼ੀ ਗਮੀ ਤਾਂ ਸੀਸ ਰਗੜਦੇ ਆ